ਕਲਾ ਪੈਂਦਾ ਭਿੰਦੇ ਦਾ, ਸਾਹਮਣੇ Frandipuria.
ਜਦੋਂ ਮੇਰਾ ਵਿਆਹ ਹੋਊਗਾ ਤੇ ਇਹ ਤੇ ਉਹ ਚੀਜ਼ਾਂ ਨਹੀਂ ਆ, ਪਾਣੀ ਵਾਰ ਬੰਨੇ ਦੀ ਏ ਮਾਏ, ਇਹ ਬੰਨਾ ਬਣ ਬਣ ਬਹਿੰਦਾ ਈ।
ਸਵਾਦ ਭਾਲਦੀ ਆ ਦੁਨੀਆ, ਉਹ ਤੇ ਸੋਨੇ ਦੀਆਂ ਟੱਕਰਾਂ, ਉਹ ਤੇ ਸਾਨ ਧਾਣੀ ਮੱਟਵਾਂ ਦੇ ਵਿੱਚ। ਆ ਵਧੀਆ ਗੱਲਾਂ।
ਬਣਾ ਲਈਏ ਵੀਡੀਓ ਤੇਰੀ ਮਾੜੀ ਜਿਹੀ ਉਹ। ਕਿੱਦਾਂ ਜੋਤੀ?
ਖਹਿੜਾ ਨਹੀਂ ਛੱਡਣ ਦੇ ਫਿਰ।
ਤੂੰ ਕਿਹੜੀ ਗੱਲੋਂ ਗੋਡੀਆਂ ਹੱਥ ਲਾ ਦੇਣਾ? ਉਹ ਤੇ ਚੱਲ ਮੇਰਾ ਚੇਲਾ ਆ। ਮੈਂ ਵੀ ਤੁਹਾਡਾ ਚੇਲਾ। ਉਹ ਭਰਾਵਾ ਵੱਡਾ ਵਾ ਤੂੰ। ਚੇਲਾ। ਉਹ ਤੇ ਚੱਲ ਚੇਲਾ ਮੰਨ ਲੈ, ਗੋਡੀਆਂ ਹੱਥ ਲਾ ਲਿਆ। ਤੇ ਤੂੰ ਤੀਜੇ ਥਾਂ ਤੇ ਹੀ ਮੇਰੇ ਗੋਡੀਆਂ ਹੱਥ ਲਾ ਦਿੰਦਾ। ਦਾਦਾ ਨਹੀਂ ਐ ਬਾਪੂ, ਮੇਰੇ ਕਿਹੜੀ ਗੱਲੋਂ ਗੋਡੀਆਂ ਹੱਥ ਲਾ ਦੇਣਾ? ਕਿੱਦਾਂ? ਕਾਇਮ ਆ? ਆਇਆ ਨਹੀਂ ਵੀਜ਼ਾ ਵੂਜ਼ਾ ਅਜੇ? ਆਜੂ, ਆਜੂ। ਕਿੰਨੇ ਦਿਨ ਹੋ ਗਏ ਅੱਜ ਪੇਸ਼ ਹੋਏ ਨੂੰ?
ਸਤਿ ਸ਼੍ਰੀ ਅਕਾਲ ਭਲਵਾਨ ਜੀ।
ਮਲਵਾਨ ਜੀ। ਧਰ ਪੱਧਰੀ। ਵਧੀਆ, 19 ਤਰੀਕ ਦਾ ਆ? 19 ਤੇ ਅੱਜ ਫਿਰ ਮਹੀਨਾ ਹੀ ਹੋ ਚੱਲਿਆ ਸਾਲਾ ਤੇ।
ਇਸੇ ਹਫ਼ਤੇ ਵੇਖੋ, ਕਹਿੰਦਾ ਤਾਂ ਹੈਗਾ ਇਸੇ ਹਫ਼ਤੇ।
ਨਹੀਂ, ਆਜੂ।
ਆਜੂ।
ਰਿਫਿਊਜ਼ ਬੜੇ ਹੋਏ ਵੀ।
ਕਹਿੰਦਾ ਆਪਣਾ ਨਹੀਂ ਹੁੰਦਾ ਕਹਿੰਦਾ।
ਉਹਨੇ ਭਲਾ ਕੀ ਚੱਕਰ, ਉਹ ਤੇ
ਉਹਦੇ ਪਰਮੇਸ਼ਰ ਦੇ ਹੱਥ ਆ।
ਉਹਨੇ ਤੇ ਫਾਈਲ ਹੀ ਭਰੀ ਆ, ਉਹਨੂੰ ਨਹੀਂ ਕੋਈ ਚੱਕਰ। ਬਾਕੀ ਦੂਜਾ ਮਰਾ ਇਹਦੇ ਟੋਰਾਂਟੋ ਤੋਂ ਪੇਪਰ ਸੀ ਕਿ ਵੈਨਕੂਵਰ ਤੋਂ ਸੀ? ਵੈਨਕੂਵਰ ਤੋਂ ਹੀ। ਬਾਬਾ ਮਿਹਰ ਕਰੇ। ਕੋਈ ਨਹੀਂ, ਜੇ ਰਿਫਿਊਜ਼ ਹੋ ਜਾਵੇ ਆਪਾਂ ਦੁਬਾਰਾ ਫੇਰ ਭਰਾਂਗੇ, ਵੀਜ਼ਾ ਤੇ ਲਵਾਵਾਂਗੇ, ਵੀਜ਼ੇ ਦਾ ਨਹੀਂ ਚੱਕਰ। ਉਹਨਾਂ ਰੀਜ਼ਨ ਮੰਗਣਾ। ਰਿਫਿਊਜ਼ ਭਲਾ ਕੀ ਹੁੰਦਾ, ਤੁਹਾਨੂੰ ਮੈਂ ਦੱਸਦਾ। ਰਿਫਿਊਜ਼ ਹੋ ਗਿਆ ਨਾ ਵੀਜ਼ਾ, ਇਹਦਾ ਥੋੜੀ ਕੀ ਰਿਫਿਊਜ਼ ਹੋ ਜੂ, ਬਾਅਦ ਚ ਨਾ ਲੱਗੂ। ਰਿਫਿਊਜ਼ ਦਾ ਕੀ, ਉਹ ਕਹਿੰਦੇ ਨਹੀਂ ਸੈਟੀਸਫਾਈ ਨਹੀਂ ਆ ਤੇ ਤੁਸੀਂ ਆਹ ਜਿਹੜੇ ਪੇਪਰ ਆ ਸਾਨੂੰ ਰੈਡੀ ਕਰਕੇ ਦਿਓ।
ਕਾਗਜ਼ ਵੀ ਐਦਾਂ ਘੱਟ ਹੁੰਦੇ ਨੇ।
ਹਾਂ, ਉਹਨਾਂ ਕਹਿਣਾ ਵੀ ਇਸ ਗੱਲੋਂ ਅਸੀਂ ਸੈਟੀਸਫਾਈ ਨਹੀਂ ਆ। ਹਾਂ। ਅੱਛਾ, ਇਹਦੇ ਕਰਕੇ ਨਹੀਂ ਜੇ, ਆਪਾਂ ਉਹ ਚੁੱਕ ਕੇ ਪੇਪਰ ਹੋਰ ਲਾ ਦੇਣਾ ਨਾਲ। ਹੁਣ ਦੱਸੋ, ਫਿਰ ਨਹੀਂ ਨਾ ਕੋਈ ਰੀਜ਼ਨ ਰਹਿ ਜਾਂਦਾ। ਉਹ ਕਈ ਵਾਰ ਜਦੋਂ ਵੀ ਕੋਈ ਹੁੰਦਾ ਨਾ ਚੱਕਰ, ਉਹ ਰੀਜ਼ਨ ਮੰਗਦੇ ਹੁੰਦੇ ਆ, ਆਹ ਰੀਜ਼ਨ ਆ, ਆਹ ਡਾਊਟ ਆ। ਤੇ ਜਦੋਂ ਆਪਾਂ ਫੇਰ ਡਾਊਟ ਨਾ ਰਹਿਣ ਦਿੱਤਾ ਕੋਈ, ਤੇ ਫਿਰ ਕੀ ਹੋਣਾ?
ਇਹ ਨਵਾਂ ਮੁੰਡਾ ਆ, ਕਿਸਮਤ ਮਹਾਰਾਜ ਦੀ।
ਆਹੋ, ਨਹੀਂ ਅਜੇ।
ਦੂਜਾ ਭਲਵਾਨ ਜੀ, ਉਹ ਕਮੈਂਟ ਜਿਹੜਾ।
ਆ ਯਾਰ, ਇੱਕ ਨਾਲੇ ਦੂਜਾ ਮਰਾ, ਉਹ ਜਿਹੜਾ ਕਮੈਂਟ ਜਿਹਾ ਕੀਤਾ ਗਲਤ ਜਿਹਾ, ਦੂਜਾ ਮਰਾ ਕੀ ਉਹ।
ਆ ਭਲਵਾਨ ਬੋਲਣ ਡਿਆ ਸੀ ਇੱਕ
ਨਾ, ਗੱਲ ਉਹ ਨਹੀਂ ਹੈ, ਗੱਲ ਸੰਮੇ ਭਲਵਾਨ, ਗੱਲ ਨਹੀਂ ਚੱਕਰ ਕੋਈ, ਕਮੈਂਟ ਦੀ ਗੱਲ ਨਹੀਂ ਆ। ਦੁਨੀਆ ਬੜਾ ਕਮੈਂਟ ਕਰਦੀ ਆ। ਉਹ ਮੰਨ ਕੇ ਚਲੋ ਇੱਕ ਨੇ ਕੋਈ, ਆਪਾਂ ਹੁਣ ਮੰਨ ਕੇ ਚੱਲ ਵੀ ਇੰਨੀ ਦੁਨੀਆਦਾਰੀ ਆ, ਆਪਾਂ ਨਹੀਂ ਚਾਹੁੰਦੇ ਕਿ ਹਰ ਕੋਈ ਆਪਾਂ ਨੂੰ ਹੀ ਪਿਆਰ ਕਰਨ ਲਾਉਂਦਾ, ਬੜੇ ਐਂਟੀ ਹੁੰਦੇ ਲੋਕੀ।
ਕਈ ਬੰਦੇ ਉਲਟ ਭਲਵਾਨ ਜੀ।
ਉਲਟ ਹੁੰਦੇ। ਉਹ ਕਿਸੇ ਨੇ ਗਲਤ ਜਿਹਾ ਕਮੈਂਟ ਲਿਖਿਆ, ਚਲੋ ਏਕਮ ਬਾਰੇ, ਬੜਾ ਮੁੰਡਾ ਸੰਘਰਸ਼ ਕੀਤਾ ਯਾਰ ਇਹਨੇ, ਹਨਾ ਵੀ।
ਅੱਛਾ, ਗਲਤ ਬੋਲਿਆ ਕਿ?
ਚਲੋ ਗਲਤ ਕੀਤਾ ਕਮੈਂਟ, ਪਤਾ ਹੀ ਹੈ ਸਾਰਿਆਂ ਨੂੰ। ਵੀ ਹੁਣ ਇਹ ਚੀਜ਼ ਹੈ ਕਿ ਇੱਕ ਕਮੈਂਟ ਕਰ ਦੇਣਾ, ਉਹ ਕਮੈਂਟ ਥੱਲੇ, ਉਹ ਅਸਲ 'ਚ ਉਹ ਜਿਹੜਾ ਸ਼ੋਅ ਹੋਇਆ ਨਾ, ਕਿਸੇ ਪੇਜ ਵਾਲੇ ਨੇ ਓਨੀ ਬਣਾ ਕੇ ਨਾ ਉੱਤੇ ਲਾ ਕੇ ਮਾਰਕਾ ਜਿਹਾ, ਉਹ ਉਹਨੇ ਪਾਇਆ ਤੇ ਉਹਦੇ ਕਰਕੇ ਜ਼ਿਆਦਾ ਹਾਈਲਾਈਟ ਹੋ ਗਿਆ, ਹਨਾ। ਉਹ ਫੇਰ ਹੁਣ ਪਾਈ ਜਾਂਦਾ ਕੋਈ।
ਇਹ ਮਾੜੀ ਗੱਲ ਆ, ਪਾਉਣਾ ਨਹੀਂ ਚਾਹੀਦਾ।
ਮੈਂ ਕਿਹਾ ਗੁਰੂ ਉਹਨੂੰ ਛੱਡੋ ਕੰਮ, ਉਹਨੂੰ ਕੀ ਚਾਹੀਦਾ ਤੁਹਾਨੂੰ?
ਏਦਾਂ ਆਪਣੇ ਭਲਵਾਨ ਜੀ, ਪਲੇਅਰ ਦਾ ਮਨ ਟੁੱਟਦਾ।
ਉਹ ਨਹੀਂ, ਮੈਂ ਦੱਸਾਂ, ਇਹ ਚੀਜ਼ਾਂ ਮਨ ਤੋੜਨ ਵਾਲੀਆਂ ਹੁੰਦੀਆਂ ਆ।
ਭਲਵਾਨ ਨੇ ਪਾਈ ਉਲਟਾ।
ਮੇਰੀ ਗੱਲ ਸੁਣ, ਇਹ ਨਿੱਕੀ ਜਿਹੀ ਚੀਜ਼ ਨਾਲ ਆਪਾਂ ਸੋਚ ਲਿਆ ਕਿ ਸਾਡਾ ਮਨ ਟੁੱਟਦਾ, ਇਹ ਤੇ ਬੜਾ ਲੰਮਾ ਸਫ਼ਰ ਆ।
ਨਹੀਂ, ਉਹ ਮੈਂ ਤੇਰੇ ਕੋਈ ਤੇਰੀ ਸਿਹਤ ਥੋੜਾ ਅਸਰ ਕੋਈ ਆ।
ਇਹ ਚੀਜ਼ ਨਹੀਂ ਸੋਚਣੀ। ਨਾ ਨਾ ਨਾ, ਉਹ ਨਾਲੇ ਸੋਚ ਯਾਰ, ਗੱਲ ਸੁਣ, ਹਰ ਕਿਸੇ ਦਾ ਓਪੀਨੀਅਨ ਆ, ਹਰ ਕਿਸੇ ਨੇ ਬੋਲਣਾ ਵੀ ਆ। ਦੋ ਪੱਖ ਆ, ਚੰਗਾ ਤੇ ਮਾੜਾ। ਆਪਾਂ ਨੂੰ ਚੰਗਾ ਵੀ ਕਹਿਣਾ, ਮਾੜਾ ਵੀ ਕਹਿਣਾ, ਤੇ ਜੇ ਆਪਾਂ ਇੱਕ ਨਿੱਕੀ ਜਿਹੀ ਗੱਲ ਸੀਰੀਅਸ ਲੈ ਲਾਂਗੇ ਤੇ ਉਹ ਆਪਾਂ ਥੋੜੀ ਆ।
ਲੋਕ ਗੁਰੂ ਨਾਨਕ ਸਾਹਿਬ ਨੂੰ ਮਾੜਾ ਕਹੀ ਗਏ ਆ, ਮਹਾਂਪੁਰਖਾਂ ਨੂੰ ਮਾੜਾ ਕਹਿੰਦੇ, ਆਪਾਂ ਕੌਣ ਆ?
ਉਹ ਨਹੀਂ ਲੈਣਾ ਹੀ ਨਹੀਂ ਭਲਵਾਨ ਜੀ, ਆਪਾਂ ਯਾਰ ਤੂੰ ਆਪਦੀ ਮਿਹਨਤ ਤੇ ਫੋਕਸ ਰੱਖ, ਜੇ ਤੇਰੀ ਕਿਸਮਤ ਚੰਗੀ ਹੈ ਤੇ ਤੇਰਾ ਨਾਂ ਬਣਿਆ।
ਨਾ ਬਣਿਆ। ਬਾਕੀ ਵਿਰੋਧੀ ਵੀ ਚਾਹੀਦੇ ਬੰਦੇ ਦੇ, ਜੇ ਵਿਰੋਧੀ ਨਹੀਂ ਨਾ।
ਜਿਹੜੇ ਭਲਵਾਨ ਜੀ, ਹਾਂ, ਜਿਹੜਾ ਕੋਈ ਵੀ ਚੀਜ਼ ਹੁੰਦੀ ਆ, ਜਿਹਦੀ ਕੋਈ ਭਗਤੀ ਹੁੰਦੀ ਆ ਜਾਂ ਕੋਈ ਚੀਜ਼ ਹੁੰਦਾ, ਉਦੋਂ ਹੀ ਨਾਂ ਬਣਦਾ।
ਹਾਂ,
ਇੱਥੇ ਭਲਵਾਨ ਜੀ ਕੀਤਾ ਕਿ ਨਹੀਂ ਤੂੰ ਸਮਿਆ?
ਨਹੀਂ, ਕਿਸਮਤ ਹੁੰਦੀ ਆ ਮਾਂ ਤੂੰ ਤੇਰਾ ਕੋਈ ਭਲਵਾਨਾਂ ਸੰਜੋਗ ਹੀ ਭਲਵਾਨ ਨੂੰ ਮਿਲਣਾ ਹੈ ਤੂੰ।
ਹੁਣ ਭਲਵਾਨ ਜੀ ਤੁਹਾਡਾ ਇੰਨੇ ਏਡੇ ਏਡੇ ਹੁੰਦੇ ਆ, ਜਦੋਂ ਤੁਹਾਡਾ ਨਾਂ ਸੁਣਦੇ ਆ ਕਬੂਤਰ ਪੱਧਰੀ ਵਾਲਾ, ਕਬੂਤਰ ਕਬੂਤਰ ਹੈਂ।
ਹਾਂ ਹਾਂ, ਹਾਂਜੀ, ਅਸੀਂ ਗੱਲ ਨਹੀਂ ਇਦਾਂ ਹੁੰਦਾ ਭਲਵਾਨ ਜੀ, ਬੜਾ ਅਸੀਂ ਤਾਂ ਉਹਦਾ ਸੋਸ਼ਲ ਮੀਡੀਆ ਨਹੀਂ ਹੈਗਾ ਫਰੰਦੀ, ਸੋਸ਼ਲ ਮੀਡੀਆ ਨਹੀਂ ਹੈਗਾ, ਨਹੀਂ ਤੇ
ਆ ਭਲਵਾਨ ਜੀ ਉਦੋਂ ਦੇ ਕੁੜੀ ਬੱਚੇ ਹਾਂ ਤੇ ਭਲਵਾਨ ਜੀ ਭਾਵੇਂ ਸੋਸ਼ਲ ਮੀਡੀਆ ਹੈਗਾ ਭਾਵੇਂ ਨਹੀਂ ਹੈਗਾ, ਪਰ ਜਿਹੜਾ ਤੁਹਾਡਾ ਨਾਂ ਹੀ ਨਾ, ਉਹ ਤੁਹਾਡਾ ਹੀ, ਉਹ ਨਹੀਂ ਬਣ ਸਕਦਾ।
ਲੋਕਾਂ ਦਾ ਨਾਂ ਹੈਗਾ ਆਪਣਾ। ਹਾਂ, ਲੋਕਾਂ ਦਾ ਨਾਂ ਹੈਗਾ।
ਉਹ ਦੌਰ ਜਿਹੜਾ 2098 ਵਾਲਾ, ਮੇਰੇ ਹਿਸਾਬ ਨਾਲ ਇਹ 97 96 ਹੈ, 96 ਚ ਫਿਰ ਮੈਂ ਉਦੋਂ ਜ਼ਿਆਦਾ ਛੋਟਾ।
96 97 ਲਾਪੇ ਆਏ, 97। ਅੱਛਾ, ਹਾਂ, 96 ਭਲਵਾਨ ਜੀ ਬਹੁਤ ਤਕੜਾ।
ਮੈਂ ਜਦੋਂ ਤੁਹਾਡਾ ਇੱਕ ਨਾ ਭਲਾ ਕੀ ਚੱਕਰ ਹੁੰਦਾ, ਜਿਹੜੇ ਬੰਦੇ ਦਾ ਨਾਂ ਹੁੰਦਾ ਨਾ, ਉਹਦਾ ਨਾਂ ਪੀਕ ਟਾਈਮ ਤੇ ਘੱਟ ਹੁੰਦਾ।
ਹਾਂ ਹਾਂ
ਜਦੋਂ ਉਹਦਾ ਨਾਂ ਹੁੰਦਾ ਨਾ, ਜਦੋਂ ਥੋੜਾ ਜਿਹਾ ਘੱਟ ਜਾਂਦਾ, ਉਦੋਂ ਜ਼ਿਆਦਾ ਹੁੰਦਾ।
ਹਾਂ
ਹੁਣ ਜਦੋਂ ਅਸੀਂ ਪੀਕ ਟਾਈਮ ਤੇ ਆ, ਉਦੋਂ ਸਾਡਾ ਨਾਂ ਕਿੰਨਾ ਕੀ, ਹੁਣ ਆ ਕੇ ਜ਼ਿਆਦਾ ਹੋ ਗਿਆ, ਕਿਉਂਕਿ ਤੁਹਾਡਾ ਭਲਵਾਨ ਜੀ ਸਾਨੂੰ ਮੈਨੂੰ ਪਤਾ ਤੇ ਕਿਦੋਂ ਪਤਾ ਲੱਗਾ ਸੰਮਾ ਕਬੂਤਰ ਟੌਪ ਦਾ ਪਲੇਅਰ, ਸੰਮਾ ਪੱਧਰੀ ਵਾਲਾ ਨਾਈ, ਤੈਨੂੰ ਨਾਈ ਕਹਿੰਦੇ।
ਹਾਂ, ਜ਼ਿਆਦਾ ਹੋ ਗਿਆ ਤੁਹਾਡਾ ਵਾਕਿਆ ਹੀ। ਹਾਂਜੀ, ਹਾਂ ਹਾਂ, ਨਹੀਂ ਜ਼ਿਆਦਾ ਕਹਿੰਦੇ। ਹਾਂ
ਪਤਾ ਮੈਨੂੰ ਕਦੋਂ ਦਾ? 2003 ਚ।
ਹਾਂ, ਤੇ 97 98 ਤਕੜੇ ਹੋ ਗਏ ਤਕੜੇ ਹੋ ਗਏ।
ਤੇ ਉਦੋਂ ਅਸੀਂ ਵੇਲਾ ਜਵਾਕ ਹਾਂ, ਤੇ ਤੂੰ ਪਹਿਲੋਂ ਤਕੜਾ ਹੋ ਗਿਆ, ਤੇ ਉਦੋਂ ਸਾਨੂੰ ਕਦੋਂ ਪਤਾ ਲੱਗਾ?
ਹਾਂਜੀ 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 ਭਲਵਾਨ ਜੀ, ਖਜ਼ਾਨ ਤੋਂ ਮੇਰਾ ਬਹੁਤ ਪਿਆਰ ਕਰਦਾ ਆਪਣਾ।
ਹੁਣ ਤੁਹਾਡੇ ਪਿੰਡ ਦੇ ਆਪਾਂ ਤੂੰ ਲਾਲਾ, ਰਸਾਲਾ ਲਾਲਾ ਤੇ ਉਹ ਸੇਵਕ ਪੱਧਰੀ ਤੇ ਆ ਦੂਜਾ ਭੁੱਟੋ, ਭੁੱਟੋ ਦੇ ਨਾਂ ਤੇ ਚੱਲੀਏ ਇੱਕ ਚੀਜ਼ ਹੈਗੀ ਆ ਭੁੱਟੋ ਕੱਢਣ ਵਾਲਾ ਆ ਸਰਕਲ।
ਸਾਲਾ ਵਧੀਆ ਸੀ, ਸੇਵਕ ਵਧੀਆ ਹੋ ਗਿਆ ਸੀ, ਬਹੁਤ ਵਧੀਆ। ਭੁੱਟੋ ਭਲਵਾਨ ਵਧੀਆ ਸੀ। ਸਰਕਲ ਭੁੱਟੋ, ਭੁੱਟੋ ਸਰਕਲ ਸਭ ਤੋਂ ਤਕੜਾ ਸਰਕਲ ਦਾ ਭਲਵਾਨ ਸੀ ਭੁੱਟੋ ਨਾਲ ਜੋ ਮਰਜ਼ੀ।
ਨਹੀਂ ਨਹੀਂ, ਭੁੱਟੋ ਇੱਕ ਗੱਲ ਹੈਗੀ ਆ, ਜੇ ਪੱਧਰੀ ਜਾਣੀ ਗਈ ਭੁੱਟੋ ਪੱਧਰੀ ਵਾਲੀ ਹਨਾ, ਉਸ ਤੋਂ ਬਾਅਦ ਚ ਤੁਸੀਂ ਉਹ ਤੋਂ, ਹਾਂ, ਉਸ ਤੋਂ ਬਾਅਦ ਚ ਤੁਸੀਂ ਆਏ ਜੇ
ਭੁੱਟੋ ਭੁੱਟੋ ਆ ਕੱਪਾ ਲੈ ਗਿਆ ਸੀ ਸੁੱਜ ਜੱਠੇ ਨਾਲ ਭਾਈ ਕੀ ਮੀਟਰ ਕੋਲ ਪਿਆ ਸੀ। ਨਹੀਂ, ਬਾਅਦ ਚ ਆਈ ਸਾਨੂੰ ਕਬੱਡੀ ਇਹਨੇ ਵਾੜਿਆ ਸਾਨੂੰ, ਕਬੱਡੀ ਭੁੱਟੋ ਨੇ ਵਾੜਿਆ।
ਹਨਾ ਕਬੱਡੀ ਚ। ਉਹ ਤਾਂ ਇੱਕ ਗੱਲ ਹੈਗੀ ਕਿ ਸੈੱਲ ਹੈਗੇ ਭਲਵਾਨ ਦੇ ਪੂਰੇ। ਦੇਵੀ ਦਵਾਲ ਹੋਣਾ ਆ, ਦੇਵੀ ਦਵਾਲ ਨਾਲ ਦੇ ਆ, ਉਹ ਤਾਂ ਉਹ ਫੈਡਰੇਸ਼ਨ।
ਸੁਰਜਨ ਚੱਠੇ ਨਾਲ ਗੁਰੂਆ ਬਹੁਤੀ ਗੱਲ ਸੀ ਤੇ ਦੇਵੀ ਦਿਆਲ ਸੁਰ ਚੱਠੇ ਨਾਲ ਵੀ ਉਹ ਤਕੜੇ ਬੰਦੇ ਫੈਡਰੇਸ਼ਨ ਦੋਵੇਂ, ਦੇਵੀ ਦਿਆਲ ਵੀ ਸ਼ਰਮਾ ਤੇ ਸੁਰਜਨ ਚੱਠਾ ਬਹੁਤ ਪਿਆ।
ਹਾਂ
ਮੈਂ ਮੀਟਿੰਗਾਂ ਦੇ ਅੰਦਰ ਭਲਵਾਨ ਨਾਲ ਜਲੰਧਰ ਫਗਵਾੜੇ ਮੀਟਿੰਗ ਹੁੰਦੀ ਰਹੀ, ਸਿਰਫ ਪਿਛਾਂਹ ਹਟ ਗਿਆ ਉਹਦਾ ਨਹੀਂ ਭਲਵਾਨ ਜੀ ਅਕੈਡਮੀ ਰਜਿਸਟਰ ਸਾਰੇ ਨਹੀਂ ਮੁੰਡੇ ਭਲਵਾਨ ਕਰਦੇ।
ਹਾਂ, ਨਹੀਂ ਨਹੀਂ, ਭਲਵਾਨ ਦੀ ਪੂਰੀ
ਮੰਨ ਲਾ ਨਵੇਂ ਬੰਦੇ ਕਿੱਥੇ ਜਾ ਇਹਨਾਂ ਚ 100 ਚ ਕਰਨੇ 10 ਮੁੰਡੇ ਆ, ਪੰਜ ਕਰਦੇ, ਨਹੀਂ ਕਰਦੇ।
ਨਹੀਂ ਪਿੰਦਿਆ ਨੌ ਕੱਟ ਕੈਂਚੀ ਦਈ
ਉਹਦਾ ਮੁੰਡਾ ਬਾਗੜੀਆਂ ਸਾਬੀ ਮੈਨੂੰ ਨਾ ਕੱਦੂ, ਮਹਾ ਕੱਦੂ ਲਈਆ ਕਦੇ ਲਾਵੇ ਨਾ ਕਿਤੇ ਜਿਹੜੇ ਲਾਉਂਦੇ, ਮਹਾ ਭਲਵਾਨ ਨੂੰ ਪੁੱਛੀ ਕੱਦੂ ਦੀ ਚੀਜ਼ ਭਾਜੀ ਇਹ ਕੱਦੂ ਸਪ੍ਰਿੰਟ ਵਾ, ਜਿਹਨੇ ਹਫਤੇ 3 ਦਿਨ ਲਾ ਲਿਆ ਤੇ ਉਹਦੀ ਲੱਗ ਗਿਆ।
ਪਤਾ।
ਦੂਜਾ ਮਰਾ ਮਿਹਨਤ ਦਾ ਪਤਾ ਨਹੀਂ ਹੋਣਾ, ਜਿੱਦਾਂ ਏਕਮ ਆ, ਇਹ ਵੀ ਮਿਹਨਤ ਨਹੀਂ ਕਰਦਾ, ਮੇਰੀ ਨਿਗਾਹ 'ਚ ਨਹੀਂ ਹੈਗੀ।
ਦੱਸਦਾ ਮੈਂ ਅੱਗੇ ਭਲਵਾਨ ਨੂੰ, ਮਹਾਂ ਕੱਦੂ ਚਾਹੀਦਾ ਇਹਨੂੰ ਲਾਉਣਾ ਮੁੰਡੇ ਨੂੰ।
ਭਲਵਾਨ ਜੀ, ਮਿਹਨਤ ਹੋਵੇ ਬੰਦਾ ਕੁੜੇ ਰਬੜ ਨੂੰ ਵਾਧਾ। ਉਹ ਕੈਂਚੀ ਦਾ ਹੀ ਭਿੰਦਿਆ।
ਔਰ ਜਿੱਥੇ ਦੰਦੇ ਨਹੀਂ ਕੱਢਦੇ, ਉੱਥੋਂ ਲਾ ਕੇ ਆਉਂਦੇ ਨੇ ਸਵੇਰੇ ਭਲਵਾਨ।
ਆਹੋ। ਉਹ ਤਾਂ ਭਲਵਾਨ ਜੀ ਮੈਂ ਵੀ ਬੜੀ ਮਿਹਨਤ ਲਾਈ ਮੈਂ
ਤੂੰ ਹੀ ਬੜੀ ਫਿਰਦੀ, ਤੂੰ ਬੜੀ, ਮੈਂ ਵੇਖਿਆ ਤੂੰ ਜਿੱਥੇ ਵੇਟ ਲਾਉਂਦਾ ਨਾ ਜਿਮ 'ਚ, ਉੱਥੇ ਮੈਂ ਤੈਨੂੰ ਵੇਖਿਆ ਬੱਲੇ ਨੂੰ।
ਜਿਮ 'ਚ ਬੜੀ ਮਿਹਨਤ ਲਾਈ।
ਭਲਵਾਨ ਮਿਹਨਤ ਸਿਰ ਤੇ ਖੇਡੀ ਜਾਂਦੇ ਆ ਤੂੰ, ਜਿੱਦਾਂ ਤੇਰਾ ਸਰੀਰ ਭਾਰਾ ਨਾ, ਭਾਰਾ ਸਰੀਰ ਮਿਹਨਤ ਤੋਂ ਬਿਨਾਂ ਨਹੀਂ ਖੇਡਿਆ ਜਾਂਦਾ।
ਮਿਹਨਤ ਮੈਂ ਨਾ ਮਿਹਨਤ ਲਾਈ ਬੜੀ ਆ। ਹਾਂ, ਨਹੀਂ ਖੇਡਿਆ।
ਇਹ ਵੀ ਕਿਸੇ ਨੂੰ ਪੁੱਛ, ਜਿਹੜਾ ਹੌਲਾ ਬੰਦਾ ਨਾ ਉਹ ਛੇਤੀ ਭਰ ਜਾਊਗਾ, ਤੇ ਤੂੰ ਭੱਜਦਾ ਮਾਰੇ, ਤੇਰਾ ਬਾਡੀ ਭਾਰੀ ਆ, ਨਰੋਈ ਆ।
ਲਾਗੇ ਦਾ ਜਿਹੜੀ ਲਾਗੇ ਲੋਕਲ ਜਾਂਦੀਆਂ ਨਾ ਗੱਡੀਆਂ ਕਿਤੇ ਲੋਕਲ, ਕੱਲ ਅਸੀਂ ਐਡੀ ਦੂਰ ਗਏ ਨਾ, ਸਾਡਾ ਇੱਕ ਦਿਨ ਨਿਕਲਿਆ ਹੀ ਸਾਡਾ 25,000 ਰੁਪਈਆ ਖਰਚਾ।
ਉੱਥੇ ਕੱਲ ਕਿਦਾਂ ਰਹੇ ਆਦੇ ਪਏ ਤੇ ਉਹਨਾਂ ਨੇ ਪਾਰਟੀਸਪੇਟ
ਕੱਲ 25,000 ਖਰਚਾ ਨਿਕਲਿਆ ਤੇ ਪਾਰਟੀਸ਼ਨ 50,000 ਤੇ 50,000 ਦੇ ਵਿੱਚੋਂ ਲਾ ਲਓ ਵੀ ਕਿੰਨੇ ਕਿੰਨੇ ਆਏ ਸਾਰੇ, 2-2 ਹਜ਼ਾਰ ਰੁਪਈਆ ਆਇਆ ਸਾਰਿਆਂ ਨੂੰ।
ਥੋੜੇ ਇੱਥੇ ਆ ਤੇ ਮੇਰੇ ਸਾਹ ਹਜ਼ਾਰ ਹਜ਼ਾਰ ਰੁਪਈਆ ਨੇ ਆਇਆ।
ਤੇ ਆਹ ਚੀਜ਼
ਨਹੀਂ, ਤੇ ਪਾਰਟੀਸਪੇਟ ਜ਼ਿਆਦਾ ਨਹੀਂ, 70 80 ਚਾਹੀਦਾ।
ਆ। ਹੁਣ ਫਿਰ ਦੂਜਾ ਮਰਾ ਕੀ ਕਰੇ ਬੰਦਾ ਯਾਰ, ਹੁਣ ਤੈਨੂੰ ਪਤਾ ਹੀ
ਤੇ ਉਹਨਾਂ ਕਹਿ ਦੇਣਾ ਪਲੇਅਰ ਨੇ ਦੋ ਕਹੇ ਬਾਹਰੋਂ ਪਲੇਅਰ ਜੇ ਮੈਂ ਕਹਿੰਦਾ 20,000 ਰੁਪਈਆ ਦੇ ਇੱਕ ਲੈ ਲੈਣਾ ਪੱਕਾ।
ਹਾਂ ਪਲੇਅਰ ਨਹੀਂ ਨਹੀਂ, ਪਲੇਅਰਾਂ ਦਾ ਔਖਾ। ਹੁਣ ਮੈਂ ਤੈਨੂੰ ਗੱਲ ਦੱਸਾਂ, ਮੈਂ ਤੇ ਅੱਜ ਮੁੰਡਿਆਂ ਨੂੰ ਇਹੋ ਗੱਲ ਕਹਿੰਦਾ, ਮੈਂ ਗੁਰੂਓ ਮੈਂ ਤੇ ਤਾਈਓ ਤੁਹਾਨੂੰ ਕਹਿੰਦਾ ਵੀ ਆਪ ਹੀ ਮਾਰਿਆ ਕਰੋ ਜ਼ੋਰ, ਵੀ ਮੈਚ ਜਿੱਤਣ ਜੁੱਤਿਆ ਕਰੀਏ, ਜੇ ਬਾਹਰ ਹੀ ਚੱਲ ਗਏ ਤੇ ਫਿਰ ਕੀ ਫਿਰ।
ਆ ਇਹ ਬਾਹਰ ਹੀ ਪੈਸੇ ਸਾਰੇ ਦੇ ਦਿੱਤੇ ਤੇ ਭਲਵਾਨ ਆਪਾਂ ਨੂੰ ਆਇਆ ਕੀ ਫਿਰ?
ਹੁਣ ਜਿਹੜੇ ਬਾਹਰੋਂ ਸੱਦਣੇ ਪੈਂਦੇ ਉਹਨਾਂ ਨੂੰ 4-5 5 ਹਜ਼ਾਰ ਦੇਣਾ ਪੈਂਦਾ।
ਨਹੀਂ ਭਲਵਾਨ ਜੀ ਵੱਧ ਕਰਦੇ ਆ, 10 ਤੋਂ ਘੱਟ ਕੇ ਚੰਗੇ ਲੈਣਾ ਹੀ ਨਹੀਂ ਆ।
ਹਾਂ ਤੇ ਫਿਰ ਹਾਂ ਨਹੀਂ ਨਹੀਂ, ਜਿਹੜੇ ਨਾਰਮਲ ਮੀਡੀਅਮ ਆ, ਮੀਡੀਅਮ ਜਿਹੜੇ ਆਪਾਂ ਲਾ ਲਈਏ ਨਾ, ਉਹਨਾਂ ਨੂੰ ਤੇ ਹੁਣ ਉਦਣ ਸੱਦਣਾ ਵਾ ਉਹਨੂੰ ਦੂਜੇ ਨੂੰ ਕੱਲ ਨੂੰ ਸੰਦੀਪ ਤੋਤੇ ਵਾਲੇ ਨੂੰ, ਤੇ ਉਹਨੂੰ 20,000 ਰੁਪਈਆ ਫਟਾਫਟ ਦੇਵਾਂਗੇ।
ਮਾਲਾ ਚੀਚੀ ਵਾਲੀ ਮੁੰਡੇ ਜਿਹੜੇ ਭਲਵਾਨ ਜੀ ਹਾਂ ਲੈਣਾ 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 ਜਾਫੀ ਸੱਦਿਆ ਉਹਨੂੰ ਖੜਨਾ।
ਹਾਂ, ਪਹਿਲੇ ਬੰਦੇ ਕਹਿੰਦੇ ਹੁੰਦੇ ਸੀ ਦੁਸ਼ਮਣ ਕਹਿੰਦੇ ਹੁੰਦੇ ਲਲਕਾਰ ਕੇ ਪਊਗਾ, ਉਹ ਕਹਿੰਦੇ ਹੁੰਦੇ ਬੰਦਾ।
ਹਾਂ
ਤੇ ਫਿਰ ਪੁਰਾਣੇ ਬੰਦੇ ਕਹਿੰਦੇ ਹੁੰਦੇ ਸੀ ਦੁੱਧ ਘਿਓ ਪੀਓ ਤੇ ਸ਼ਰੀਕ ਨੂੰ ਤਕੜੇ ਤੇ ਹੋ।
ਆਹ
ਵੀ ਆਪਦਾ ਜਿਹੜਾ ਸਿਹਤ ਹੈ ਨਾ, ਭਲਵਾਨ ਬਣਨਾ ਨਹੀਂ ਬਣਨਾ ਉਹ ਵੱਖਰੀ ਗੱਲ ਆ, ਪਰ ਆਪਦਾ ਸਰੀਰ ਸਾਂਭ ਕੇ ਰੱਖੋ, ਸਿਹਤ ਕਾਇਮ ਰੱਖੋ।
ਸਿਹਤ ਕਾਇਮ ਹੋਵੇ। ਹਾਂ
ਤੇ ਹੁਣ ਵਾਲੇ ਕਿਹੜੀ ਗੱਲ, ਸਿਹਤ ਕਿੱਥੇ ਯਾਰ, ਹੈਗਾ ਹੀ ਨਹੀਂ ਕਿਸੇ ਤੋਂ ਕੱਖ। ਤੇ ਮੈਂ ਗਾਂਹ ਕੀ ਬਣੂਗਾ
ਹਾਂ, ਵੇਖਣੇ ਤਾਂ ਆਪਾਂ ਕੀ ਬਣਨਾਗੇ।
ਹੁਣ? ਜਿੱਦਾਂ ਦੇ ਤੇ ਬੰਦੇ ਮੇਰੇ ਹਿਸਾਬ ਨਾਲ ਆਮ ਹੀ ਤੋਂ ਤਕੜੇ ਹੁੰਦੇ ਤੇ ਹਾਂ
ਆਮ ਹੀ ਹੁੰਦੇ ਸੀ ਅੱਗੇ, ਅੱਗੇ ਨਾ ਤਗੜੇ ਆਮ ਹੀ ਹੁੰਦੇ ਸੀ। ਜਿੰਨੇ ਹੁਣ ਭਲਵਾਨ ਆ ਨਾ, ਉਹਨਾਂ ਤਗੜੇ ਆ। ਤੁਹਾਡੀ ਗੱਲ ਸੁਣਾ ਵੀ ਪਹਿਲੋਂ ਤਾਂ।
ਆਮ ਹੀ ਹੁੰਦੇ, ਤਕੜੇ ਹੁੰਦੇ ਪੁਰਾਣੇ ਬੰਦੇ ਨਾ ਪਹਿਲੋਂ ਨਾ। ਤੈਨੂੰ ਮੈਂ ਗੱਲ ਦੱਸਾਂ, ਘਿਓ ਉਹ ਦੂਜਾ ਤੇਲ ਤੂਲ ਤੇ ਲੱਤਾਂ ਨੂੰ ਤੇ ਦੁੱਧ ਘਿਓ ਤੇ ਵਾਧੂ ਹੁੰਦਾ ਸੀ, ਤੇ ਰਜਮਾ ਲੋਕੀ ਦੁੱਧ ਘਿਓ ਪੀਂਦੇ ਸੀ ਤੇ ਬੰਦੇ ਤਕੜੇ ਸੀ।
ਹਾਂ ਹਾਂ,
ਤੇ ਹੁਣ ਤੈਨੂੰ ਪਤਾ ਵੀ ਬੰਦੇ ਤਕੜੇ ਕਾਹਦੇ ਨੇ ਹੁਣ?
ਅੱਗੇ ਨਾ ਭਲਵਾਨ ਜੀ, ਅਸੀਂ ਜਦੋਂ ਨਿੱਕੇ ਨਿੱਕੇ ਹੁੰਦੇ ਸੀ ਨਾ,
ਦੁੱਧ ਘਿਓ ਦੇ ਡਾਕਟਰਾਂ ਨੇ ਬੰਦ ਕੀਤੇ ਆ।
ਮੈਂ ਦੁੱਧ ਕੋਲ ਤੁਹਾਨੂੰ ਗੱਲ ਦੱਸਦਾ ਸੀ ਨਾ, ਸਾਡੇ ਮੱਝਾਂ
ਆਹ
ਸਹੀ ਗੱਲ।
ਮੁੱਝਾਂ ਬੜੀਆਂ ਹੁੰਦੀਆਂ ਸੀ ਤੇ ਜਿੱਦਾਂ ਨਾ ਬਾਪੂ ਨੇ, ਹੁਣ ਤੇ ਚਲੋ ਆਪਾਂ ਨੇ ਡੇਅਰੀ ਫਾਰਮ ਬਣਾ ਲਿਆ, ਪਹਿਲੋਂ ਬਾਪੂ ਨੇ ਇਹੋ ਕਹਿਣਾ ਕਿ ਭਾਵੇਂ ਜਿੰਨਾ ਮਰਜ਼ੀ ਘਰੇ ਦੁੱਧ ਆ, ਦੁੱਧ ਵੇਚਣਾ ਨਹੀਂ ਆ ਤੇ ਘਰੇ ਸਾਰਾ ਵਰਤੋ।
ਆਹ ਆਹੋ ਆਹੋ ਆਹ
ਉਹ ਵਰਤ ਕੇ ਤੇ ਜਨਾਨੀਆਂ ਲੱਸੀ ਲੁੱਸੀ ਬਣਾ ਕੇ ਨਾ ਚਾਚੀ ਹੋਣਾ ਤੇ ਸਾਨੂੰ ਲਾਗੇ ਆਪਣੇ ਨਾ ਸਾਂਝੀਆਂ ਦੇ ਘਰ ਆ 8-10, ਤੇ ਅਸੀਂ ਨਾ ਬਾਹਰ ਉੱਥੇ ਦੂਜਾ ਪਤੀਲਾ ਜਿਹਾ ਭਰ ਕੇ ਰੱਖ ਦੇਣਾ ਲੱਸੀ ਦਾ।
ਆਹ ਆਹੋ ਆਹ ਹਾਂ,
ਉਹਨਾਂ ਨੇ ਆਪੇ ਬੋਤਲਾਂ 'ਚ ਪਾ ਪਾ ਕੇ ਤੇ ਖੜੀ ਜਾਣੀ।
ਲੈ ਜਾਣਾ ਨਾਲੇ ਸੇਵਾ ਦੀ ਸੇਵਾ ਵੇਲਾ।
ਹਾਂ ਹਾਂ, ਸੇਵਾ ਦੀ ਸੇਵਾ।
ਹਾਂ,
ਤੇ ਹੁਣ ਤੇ ਅੱਜ ਕੱਲ੍ਹ ਚੰਗੇ ਭਲਿਆਂ ਨੂੰ ਨਹੀਂ ਪੀਣ ਨੂੰ ਲੱਭਣ ਡਈ ਲੱਸੀ।
ਲੱਸੀ ਹੈਗੀ ਨਹੀਂ ਇਹਦੇ, ਹੈਗੀ ਨਹੀਂ।
ਹਾਂ, ਹੈਗੀ ਨਹੀਂ ਆ। ਹਾਂ, ਹੁਣ ਥੋੜਾ ਭਲਵਾਨ ਜੀ ਇੱਕ ਸਿਸਟਮ ਇਦਾਂ ਦਾ ਹੋ ਗਿਆ, ਲੋਕੀ ਨਾ ਥੋੜਾ ਨਾ ਭਾਈਚਾਰੇ ਨਾਲ ਪੈਸੇ ਜਿਹੇ ਨੂੰ ਜ਼ਿਆਦਾ ਪਿਆਰ
ਭਾਈਚਾਰਾ ਤੇ ਰਹਿ ਨਹੀਂ ਗਿਆ।
ਰਹਿ ਨਹੀਂ ਗਿਆ ਹੁਣ।
ਬੰਦੇ ਨੂੰ ਪਤਾ ਹੋਊਗਾ ਨਾ ਪਲੇਰੀ ਕੀ ਚੀਜ਼ ਹੈ, ਭਲਵਾਨੀ ਕੀ ਹੈ, ਕਿ ਇਹ ਗੁਰੂਆਂ ਦੀ ਦੇਣ ਆ।
ਹਾਂ
ਤੂੰ ਆਪਾਂ ਨੂੰ ਨਾ ਵੇਖੇ ਕਿ ਫਲਾਨਾ ਬੰਦਾ ਆਇਆ ਢੀਂਗੜਾ ਆਇਆ ਵੀ ਏਦਾਂ ਏਦਾਂ ਨਾ ਜਾਂ ਤੂੰ, ਮੈਂ ਇੱਕ ਗੱਲ ਕਹਿਣਾ, ਜਦੋਂ ਪਲੇਅਰ ਕਿਤੇ ਆਇਆ ਹੋਵੇ ਨਾ ਕਿਸੇ ਦੇ ਘਰ ਲਾਗੇ,
ਹਾਂ ਹੂੰ ਹਾਂ
ਉਹ ਜਾ ਕੇ ਦੋ ਬਾਲਟੀਆਂ ਜਾ ਕੇ ਦੁੱਧ ਦੀਆਂ ਪਿਆ ਦੇ,
ਹਾਂ
ਉਹ ਚੀਜ਼ ਦਾ ਉਹਨੂੰ ਉਦੋਂ ਨਹੀਂ ਪਤਾ ਲੱਗਣਾ।
ਹਾਂ
ਪਰ ਇੱਕ ਗੱਲ ਮੇਰੀ ਯਾਦ ਰੱਖੇ, ਭਲਵਾਨ ਨੂੰ ਪਿਆਇਆ ਹੋਵੇ ਸਹੀ ਕੋਈ ਚੀਜ਼, ਪਰ ਉਹ ਰਹਿੰਦੀ ਨਹੀਂ, ਦੂਣਾ ਕਰਕੇ ਮੋੜੂਗੀ।
ਹਾਂ, ਉਹ
ਕਿਉਂਕਿ ਇਹ ਦੇਣ ਕਿਹਦੀ ਆ? ਮਹਾਰਾਜ ਦੀ, ਅਕਾਲ ਪੁਰਖ ਦੀ। ਕਈ ਵਾਰ ਨਾ ਆਪਾਂ ਸੋਚਦੇ ਕਿ ਉਹ ਉਹਨਾਂ ਨੂੰ ਆਪਾਂ ਉਹਨਾਂ ਨੂੰ ਪਿਆਉਣ ਲੱਗੇ, ਉਹਨਾਂ ਨੂੰ ਨਹੀਂ ਤੂੰ ਦੇਣ ਲੱਗਾ।
ਹਾਂ
ਇਹ ਅਕਾਲ ਪੁਰਖ ਨੇ ਜਿਹਨੇ ਉਹ ਬਣਾਇਆ ਹੀ ਨਾ ਪਲੇਅਰ, ਗੁਰੂ ਅੰਗਦ ਦੇਵ ਤੋਂ ਕੰਮ ਚੱਲਿਆ ਏ, ਉਹਨੇ ਗੁਰੂ ਨੇ ਤੋਰੀ ਹੈ ਨਾ ਰਹਿ ਰੀਤ, ਤੂੰ ਉਹਦੇ ਮੂੰਹ ਨੂੰ ਲੈ ਕੇ ਚੱਲਿਆ, ਪਲੇਅਰਾਂ ਦੇ ਮੂੰਹ ਨੂੰ ਲੈ ਕੇ ਨਹੀਂ ਆਇਆ ਤੂੰ, ਤੂੰ ਉਹਨਾਂ ਦੇ ਮੂੰਹ ਨੂੰ ਲੈ ਕੇ ਆਇਆ ਤੇ ਉਹਨਾਂ ਨੇ ਫਿਰ ਤੈਨੂੰ ਤੋੜ ਵੀ ਨਹੀਂ ਰਹਿਣ ਦੇਣੀ।
ਹਾਂ ਹਾਂ ਹੂੰ।
ਪੁਰਾਣੇ ਬੰਦੇ ਇਹਨਾਂ ਚੀਜ਼ਾਂ ਨੂੰ ਮੰਨਦੇ ਹੁੰਦੇ, ਹੁਣ ਤੈਨੂੰ ਪਤਾ ਨਹੀਂ ਮੰਨਦੇ।
ਮੰਨਦੇ ਨਾਲੇ ਭਲਵਾਨ ਜੀ, ਪੁਰਾਣੇ ਜ਼ਮਾਨੇ 'ਚ ਤੇ ਕਿਸੇ ਸਾਧੂ ਸੰਤ ਨੂੰ, ਭਲਵਾਨ ਨੂੰ ਜਾਂ ਪਿੰਡ 'ਚ ਹੋਰ ਲਾ ਲਓ ਕਿ ਲੋਕੀ ਚੇਚਾ ਘਰੇ ਸੱਦ ਕੇ ਤੇ ਆਪ ਰੋਟੀ ਪਾਣੀ ਕਰਦੇ ਹੁੰਦੇ ਸੀ।
ਹਾਂ, ਆਹੋ, ਹਾਂ, ਘਰੇ ਸਰ। ਅਸਲ 'ਚ ਇੱਜ਼ਤ ਜ਼ਿਆਦੀ ਪਿਆਰ ਕਰਦੇ ਨਾ ਲੋਕੀ, ਉਹ ਜ਼ਿਆਦੀ ਮੈਂ ਤਾਂ ਕਹਿੰਦਾ ਪੈਸੇ ਤੋਂ, ਪੈਸਾ ਤੇ ਉਹਦੇ ਅਗਾੜੀ ਚੀਜ਼ ਹੀ ਨਹੀਂ ਕੋਈ।
ਹਾਂ, ਉਹ ਜ਼ਿਆਦੀ ਆ। ਹਾਂ
ਤੇ ਹੁਣ ਜਿੱਦਾਂ ਮੈਨੂੰ ਮੋਲ ਕਵਾਤਰਾ ਕਹਿੰਦਾ ਵੀ ਤੂੰ ਅਜੇ ਤੱਕ ਤੈਨੂੰ ਸਭ ਤੋਂ ਵੱਡਾ ਗਿਫਟ ਕਿਹੜਾ ਮਿਲਿਆ ਕਬੱਡੀ ਚੋਂ?
ਹਾਂ ਹਾਂ ਹਾਂ, ਕਿ ਗੱਡੀ ਮਿਲ ਗਈ, ਉਹ ਮਿਲ ਗਿਆ।
ਆਪਾਂ ਕਹਿਣ ਨੂੰ ਤੇ ਹੋਰ ਵੀ ਕਹਿ ਸਕਦੇ ਵੀ ਆਹ ਚੀਜ਼ਾਂ ਮਿਲੀਆਂ, ਫਲਾਣ ਢਿੰਗ ਮਿਲਿਆ।
ਹਾਂ ਹਾਂ
ਨਹੀਂ ਯਾਰ, ਜਿਹੜੀ ਸੰਗਤ ਦਾ ਗਿਫਟ ਹੈ ਨਾ, ਸੰਗਤ ਪਿਆਰ ਕਰਦੀ, ਜਦੋਂ ਆ ਗਰਾਊਂਡ 'ਚ ਜਾਂਦੇ ਤਾੜੀਆਂ ਵੱਜਦੀਆਂ, ਉਹਦੇ ਨਾਲ ਦੀ ਨਹੀਂ ਰੀਸ ਹਨਾ।
ਹਾਂ ਉਹ ਸਾਰਿਆਂ ਨਾਲੋਂ ਜ਼ਿਆਦਾ। ਉਹ ਚੀਜ਼ਾਂ ਮੁੱਲੋਂ ਨਹੀਂ ਖਰੀਦੀਆਂ ਜਾਂਦੀਆਂ।
ਉਹ ਮੁੱਲ ਖਰੀਦ ਲਾਂਗੇ ਉਹ, ਚੱਲ ਮੁੱਲ ਤੇ ਜਿਹੜੀ ਮਰਜ਼ੀ ਚੀਜ਼ ਕੋਈ ਲੈ ਲੂਗਾ, ਪਰ ਉਹ ਚੀਜ਼ਾਂ ਨਹੀਂ ਨਾ ਲੈ ਸਕਦਾ।
ਹੂੰ
ਅਸਲ 'ਚ ਜਿਹੜੀ ਦੁਨੀਆ ਵਸਾਉਂਦੀ ਹੈ ਨਾ ਬੰਦੇ ਨੂੰ, ਇੱਕ ਤੈਨੂੰ ਮੈਂ ਯਾਦ ਕਰੀ ਮੇਰੀ ਗੱਲ, ਪਲੇਅਰ ਨੂੰ ਨਿਮਰਤਾ, ਇੱਕ ਜਦੋਂ ਪਲੇਅਰ ਲੌਂਗ ਟਰਨ ਖੇਡਦਾ ਜਾਂਦਾ ਨਾ, ਫੇਰ ਜਾ ਕੇ ਦੁਨੀਆ ਆਪਦੇ ਦਿਲ 'ਚ ਵਸਾਉਂਦੀ।
ਹਾਂ।
ਜਦੋਂ ਮੇਰਾ ਵਿਆਹ ਹੋਊਗਾ ਵੀ ਇਹ ਤੇ ਉਹ ਚੀਜ਼ਾਂ ਨਹੀਂ, ਪਾਣੀ ਵਾਰ ਬੰਨੇ ਦੀ ਏ ਮਾਏ, ਇਹ ਬੰਨਾ ਬਣ ਬਣ ਬਹਿੰਦਾ ਈ
ਬਹਿੰਦੇ ਬੰਨੇ ਤੇ ਹੀ ਆ।
ਹਨਾ, ਬੰਨਾ ਬੰਨੇ ਤੇ ਆ। ਵੀ ਜਦੋਂ ਮੇਰੇ ਤੇ ਪਾਣੀ ਵਾਰੇ ਤੇ ਮੈਂ, ਮੰਮੀ ਪਾਣੀ ਵਾਰੇ ਤੇ ਮੈਂ ਕੇਤਲੀ ਜੀ ਫੜਾਂ ਉਹਦੇ ਹੱਥ 'ਚੋਂ, ਹੈਂ ਵੀ ਨਾ ਮੰਮੀ ਨਾ ਪੀ, ਥੋੜਾ ਥੋੜਾ ਪੀ, ਅੰਦਰ ਜਾ ਕੇ ਫੇਰ ਇਹਨੂੰ ਖੰਡ ਜੀ ਖਵਾਈ ਜਾਵੇ ਹਨਾ।
ਇਹ ਤੇ ਸਾਰਾ ਕੁਝ ਹੈ।
ਬੂੰਦੀ।
ਨਹੀਂ, ਇੱਕ ਖਵਾਉਂਦੇ ਹੁੰਦੇ, ਪਰ ਹਰ ਕਿਸੇ ਦੀਆਂ ਰੋਹ ਰੀਤਾਂ ਹੁੰਦੀਆਂ। ਚਲੋ ਸਾਡੀ ਤੇ ਰੀਤ ਲਾਗੇ ਲਾਗੇ ਹੀ ਆ। ਉਹ ਮੈਨੂੰ ਯਾਦ ਹੀ ਘਿਓ ਖੰਡ ਖਵਾਉਂਦੇ ਹੁੰਦੇ ਆ, ਹਨਾ? ਉਹ ਇੱਕ ਉਹਨੂੰ ਕਹਿੰਦੇ ਵੀ ਹੁੰਦੇ ਸੀ ਕੁਝ, ਬੋਲਦੇ ਵੀ ਹੁੰਦੇ ਆ ਕਿ ਉਹ ਕੋਈ ਦੂਜੇ ਨਾ ਮੁੜ ਕੇ ਸੰਦ ਜਿਹਾ ਵੀ ਬੋਲਦੇ ਹੁੰਦੀਆਂ ਮਾਤਾ, ਜਨਾਨੀਆਂ ਜਿਹੜੀਆਂ ਪੁਰਾਣੀਆਂ ਹੁੰਦੀਆਂ। ਤੇ
ਖੱਟਿਆ ਖਵਾਇਆ ਤੇਰੀ ਝੋਲੀ ਪਾਇਆ, ਏਦਾਂ ਕਰਕੇ ਆਂਹਦੇ ਹੁੰਦੇ ਨੇ ਕੀ ਉਹ।
ਨਹੀਂ, ਪਤਾ ਨਹੀਂ ਹੁਣ ਉਹ ਤੇ ਬੀਬੀਆਂ ਤੋਂ ਪਤਾ ਲੱਗੂਗਾ ਜਾਂ ਕਮੈਂਟਾਂ 'ਚ ਦੱਸ ਦੇਣਗੇ ਲੋਕੀ। ਬਾਪੂ, ਕੀ ਕਹਿੰਦੇ ਹੁੰਦੇ ਉਹ ਜਦੋਂ ਦਿੰਦੇ ਹੁੰਦੇ ਆ ਦੂਜੀਆਂ ਖੰਡ ਘਿਓ?
ਖੰਡ ਘਿਓ ਹੁਣ ਤੇ ਕੋਈ ਦਿੰਦਾ ਨਹੀਂ, ਪਹਿਲਾਂ ਵਾਂ ਦਿੰਦੇ ਹੁਣ।
ਉਹ ਤਾਂ ਕਹਿੰਦੇ ਕੀ ਹੁੰਦੇ ਉਹਨੂੰ? ਤੁਹਾਨੂੰ ਟਾਈਮ ਵਾਹਵਾ ਹੋ ਗਿਆ ਨਾ ਹੁਣ। ਟਾਈਮ ਵਾਹਵਾ ਹੋ ਗਿਆ। ਹੈਂ? ਆ ਉਦੋਂ ਲੇਟ ਹੀ ਕੰਮ। ਹਾਂ। ਸਹੀ ਗੱਲ, ਸਹੀ।
ਇਹ ਜਾਂਦਿਆਂ ਲੈ ਆਉਂਦੇ ਹੁੰਦੇ, ਉਹ ਜਾਂਦਿਆਂ ਲੈ
ਨਹੀਂ, ਹੁਣ ਤਾਂ ਪਹਿਲਾਂ ਹੀ ਆ ਜਾਂਦੀਆਂ ਭਰਾ, ਵੇਖਣੀਆਂ ਹੀ ਆ ਜਾਂਦੀਆਂ, ਉਹ ਫੋਨ ਲੈ ਆਉਂਦੇ ਨਾਲ ਕੰਮ ਔਖਾ ਹੈ।
ਬਾਪੂ ਹੁਣਾਂ ਦਾ ਉਹ ਵੇਲਾ ਸੀ ਜਦੋਂ ਕਹਿੰਦੇ ਹੁੰਦੇ ਵੀ ਦੀਵੇ ਨੂੰ ਪਿਆਰ ਨਾਲ ਫੂਕ ਮਾਰਨੀ ਏ ਕਿ ਗੁੱਸੇ ਨਾਲ ਮਾਰਨੀ। ਇਹ ਉਦੋਂ ਉਹ ਵਾਲਾ ਟਾਈਮ ਆ ਇਹ, ਹੈਂ?
ਬਾਪੂ, ਗੁੱਸਾ ਆਇਆ ਕਿ ਮੈਂ ਪਿਆਰ ਆਇਆ ਸੀ? ਨਹੀਂ, ਪੁੱਛ ਲੈਣਾ ਚਾਹੀਦਾ ਹੈ।
ਪਿਆਰ ਕਿ ਗੁੱਸਾ? ਨਹੀਂ, ਉਹ ਮੈਂ ਤੈਨੂੰ ਦੱਸਤਾ ਨਾ।
ਕਿਹੜੇ ਹਿਸਾਬ ਨਾਲ ਫੂਕ ਮਾਰੀ ਉਦੋਂ?
ਪਿਆਰ ਤੋਂ ਬਗੈਰ ਗੱਲ ਹੀ ਨਹੀਂ ਬਣਨੀ ਕਿ।
ਅੱਗ ਲਾ ਕੇ ਘਿਓ ਰੱਖੀ ਤੇ ਉਹਨੇ ਪਤਲਾ ਹੋ ਜਾਣਾ।
ਹਾਂ।
ਚਲਿਏ ਉਸਤਾਦ ਜੀ।
ਵਧੀਆ ਇਨਸਾਨ ਕਬੱਡੀ ਦਾ। ਬੇਨਤੀ ਹੈ, ਰਹਿੰਦੇ ਖਿਡਾਰੀ ਵੀ ਜਲਦੀ ਨਾਲ ਆ ਜਾਣਗੇ। ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ ਅੰਮ੍ਰਿਤਸਰ।
ਮੁੰਡਾ ਖੇਡਿਆ ਯੂਰਪ ਦੇ ਮੈਦਾਨਾਂ ਦੇ ਵਿੱਚ।
ਉਹ ਤਗੜੀਆਂ ਵਾਲਾ ਸਾਬੀ ਹੈ, ਇੱਕ ਪਾਸੇ ਬਾਬੇ ਬਲਦੇਵ ਦਾ ਚੰਡਿਆ ਹੋਇਆ, ਦੂਜੇ ਪਾਸੇ ਕੋਚ ਦੌਲਤ ਸਿੰਘ ਦਾ ਚੰਡਿਆ ਸਾਬੀ ਹੈ, ਪਰ ਨੰਬਰ ਜਿਹੜਾ ਹੈ ਉਹ ਜਾਫੀ ਦੇ ਵਾਸਤੇ ਜੁੜਦਾ ਹੋਇਆ। ਆਹ ਨੌਜਵਾਨ ਮੀਰਾ ਕੋਟੀਆ ਕਬਲ ਕਬੱਡੀ ਪਾਉਣ ਲਈ ਵਧਿਆ। ਨੈਣਾ ਦੇਵੀ ਦੇ ਪਹਾੜ ਜਿੱਡਾ ਖਿਡਾਰੀ ਆ। ਸਾਹਮਣੇ ਕਬੱਡੀ ਦਾ ਹਿਮਾਲਿਆ ਪਰਬਤ Frandipuria ਗੋਪੀ, ਸਰਦੂਲ ਸਿੰਘ ਦਾ ਪੁੱਤਰ, ਮਾਤਾ ਜੋਗਿੰਦਰ ਕੌਰ ਦੀ ਟੀਮ ਦੇ ਵਾਸਤੇ ਜੋੜ ਗਿਆ। ਆ ਮੀਰਾ ਕੋਟੀਆ ਕਬਲ ਤੇ ਬੋਲ ਮਿਲਖੇ ਦੇ।
ਆਹ ਮੀਰਾ ਕੋਟੀਆ ਕਹਿੰਦੇ ਕਮਲੀ ਕਬੱਡੀ ਕਬੱਡੀ ਕਰਦਾ ਪਿਆ। ਸ਼ਹੀਦਾਂ ਦੀ ਧਰਤੀ ਆ, ਸ਼ਹੀਦ ਬਾਬਾ ਸੁੱਖਾ ਸਿੰਘ, ਸ਼ਹੀਦ ਬਾਬਾ ਮਹਿਤਾਬ ਸਿੰਘ। ਫੇਰ Frandipuria, ਆਹ ਦੁਨੀਆ ਭਾਲਦੀ ਆ, ਆਹ ਸਵਾਦ ਭਾਲਦੀ ਆ ਦੁਨੀਆ। ਆਹ ਤੇ ਸੋਨੇ ਦੀਆਂ ਟੱਕਰਾਂ, ਸੋਨ ਪੁੱਤ ਭੈਣੀ ਮੱਟਵਾਂ ਦੇ ਵਿੱਚ।
ਉਹ ਤੇ ਆ ਵੱਡੀਆਂ ਗੱਲਾਂ, ਵੱਡੀਆਂ ਗੱਲਾਂ ਕਬੱਡੀ ਦੀਆਂ। ਗੋਪੀ ਘੋਟੇ ਦਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ।
ਉਹ Frandipuria ਦਾ ਜੱਫਾ ਕਿਵੇਂ ਲੱਗਾ?
ਫਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਆਹ ਮੁੰਡਾ ਪਹਾੜ ਜਿੱਡਾ ਖਿਡਾਰੀ ਹੈ ਇਹ ਕਮਲ ਮੀਰਾ ਕੋਟ ਵਾਲਾ। ਅਮਰ ਸ਼ਹੀਦ ਬਾਬਾ ਮਹਿਤਾਬ ਸਿੰਘ ਦੀ ਪਾਵਨ ਪਵਿੱਤਰ ਉਹ ਧਰਤੀ ਹੈ, ਬਾਬਾ ਨੱਥਾ ਖਹਿਰਾ ਜੀ ਦੀ ਧਰਤੀ। ਆਓ ਸਾਹਮਣੇ Frandipuria ਜਿਹੜਾ ਜ਼ਰੂਰ ਪੈਦਾ ਕਰਦੇ ਆ।
ਜ਼ਰੂਰ ਆਪਾਂ ਖੇਡ ਦੇ ਮੈਦਾਨ ਦੇ ਵਿੱਚ ਪੈਦਾ ਕਰਦੀ ਏ। ਇਧਰ ਬਾਬਾ ਨਿਰਮੈਲ ਸਿੰਘ ਜੀ ਵੱਡਾ ਪੈ ਗਿਆ, ਇਧਰ Frandipuria ਦਾ ਜੱਫਾ ਕਿਵੇਂ ਲੱਗਾ?
ਮਾਝਾ ਨੱਚ ਉੱਠਿਆ।
ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਕਿ ਬੰਦੂਕ ਤੋਂ ਵੀ ਦੁਨੀਆ ਡਰਦੀ ਹੈ, ਸ਼ਮਸ਼ੀਰ ਤੋਂ ਵੀ ਦੁਨੀਆ ਡਰਦੀ ਹੈ, ਭੈ ਹੁੰਦਾ ਸ਼ੇਰ ਦੀ ਦਹਾੜ ਦਾ। ਆਓ ਸੱਪ ਦੀ ਲਕੀਰ ਤੋਂ ਦੁਨੀਆ ਡਰਦੀ। ਆਓ ਸਾਹਮਣੇ ਲੱਗਦਾ ਜ਼ੋਰ Frandipuria ਤੇ ਸ਼ੇਰਾ, ਸ਼ੇਰਾ ਤੇ ਗੋਪੀ, ਸ਼ੇਰਾ ਤੇ ਗੋਪੀ। ਨਾਲ ਸਾਡੇ ਚੇਅਰਮੈਨ ਦਿਲਬਾਗ ਸਿੰਘ ਜੀ ਰੱਤਾ ਗੁੱਦਾ, ਨਾਲ ਗਗਨਦੀਪ ਰੱਤਾ ਗੁੱਦਾ, ਉਹ ਵੀ ਕਬੱਡੀ ਨੂੰ ਪਿਆਰ ਕਰਦੇ ਆ। ਹਰ ਮੈਚ ਲਾਈਵ ਤੱਕਦੇ Frandipuria ਗੋਪੀ ਦਾ। ਆਓ ਸਾਹਮਣੇ ਕਮਲਜੀਤ ਮੀਰਾ ਕੋਟ ਵਾਲਾ, ਉੱਚਾ ਲੰਮਾ ਗੱਭਰੂ ਕਬੱਡੀ ਪਾਉਣ ਲਈ ਵਧਿਆ ਹੋਇਆ ਸਾਹਮਣੇ Frandipuria ਦੇ ਨਾਲ। ਆਓ ਸਾਨ੍ਹਾਂ ਦੇ ਪੇੜ ਤੇ ਲੱਗਦੇ ਆ। ਇਹ ਮੈਚ ਬਹੁਤ ਚੋਟੀ ਦਾ, ਘੱਟੋ ਘੱਟ 20 ਜੱਫੇ ਲੱਗਣਗੇ ਇਸ ਮੈਚ ਦੇ ਵਿੱਚ। ਇਹ ਜੱਫਿਆਂ ਵਾਲਾ ਮੈਚ ਹੋਣਾ ਆ। ਮਹਿਦੀਆਂ ਕਲਾਂ ਪਿੰਡ ਭਿੰਦੇ ਦਾ, ਸਾਹਮਣੇ Frandipuria, ਮਾਤਾ ਜੋਗਿੰਦਰ ਕੌਰ ਦਾ ਬੱਬਰ ਸ਼ੇਰ, ਸਰਦੂਲ ਸਿੰਘ ਮੱਲ੍ਹੀ ਦਾ ਪੁੱਤ, ਜੱਫਾ ਟੌਪ ਦਾ ਲਾ ਗਿਆ ਆਪਣੀ ਟੀਮ ਦੇ ਲਈ।
ਜੱਫਾ ਕਹਿੰਦੇ ਸਿਰੇ ਦਾ।
ਡੌਲਿਆਂ ਪੱਟਾਂ ਦਾ ਇਹ ਗੁਰਪਿੰਦਰ ਸਿੰਘ ਬੋਪਾਰਾਏ ਦਾ ਪੁੱਤ, ਸਾਹਮਣੇ ਦੇਖਾਂਗੇ ਸਰਦੂਲ ਸਿੰਘ ਮੱਲ੍ਹੀ ਦਾ ਪੁੱਤ ਟਰਾਈ ਕਰਦਾ।
ਮੁੰਡੇ ਨੇ।